ਮੇਰੀ ਉਸ ਇੱਕ ਮੇਰੀ ਗਲਤੀ ਨਹੀਂ, ਕਿਸੇ ਦਾ ਕੁਝ ਨਹੀਂ ਗਿਆ। ਮੇਰੇ ਨਾਲ ਦੇ ਜਿਹੜੇ ਸੀਗੇ, ਜਿਹੜੇ ਆਪਣੇ ਆਣ ਕੇ ਕਲਾਸਾਂ ਲਾਉਂਦੇ ਹੁੰਦੇ ਸੀ, ਉਹਨਾਂ ਦਾ ਕੁਝ ਨਹੀਂ ਗਿਆ। ਗਿਆ ਕਿਹਦਾ? ਮੇਰਾ ਹੀ ਨੁਕਸਾਨ ਹੋਇਆ। ਮੇਰੀ ਜ਼ਿੰਦਗੀ ਦੇ ਜਿਹੜੇ ਕੀਮਤੀ ਸਵਾਸ ਸੀ, ਇਹ ਜਨਮ ਜਿਹੜਾ ਮਨੁੱਖਾ ਬਾਰ-ਬਾਰ ਨਹੀਂ ਮਿਲਣਾ, ਮੈਂ ਉਹ ਗਵਾ ਲਿਆ। ਤੇ ਉਦੋਂ ਬਾਅਦ ਚ ਚਲੋ ਮਾਲਕ ਦੀ ਕਿਰਪਾ ਹੋਈ ਆ, ਸੁਮੱਤ ਬਖਸ਼ੀ ਆ, ਹੁਣ ਦੋ ਸਾਲ ਹੋ ਚੱਲੇ ਆ ਵੀ ਆਪਾਂ ਕਿਸੇ ਨਸ਼ੇ ਪੱਤੇ ਦੇ ਲਾਗੇ ਨਹੀਂ ਜਾਂਦੇ ਹੈਗੇ, ਰਹਿਤ ਆ। ਪਰ ਜ਼ਿੰਦਗੀ ਦੇ ਜਿਹੜੇ ਤੇਈ ਸਾਲ ਮੈਂ ਗਵਾ ਬੈਠਾ, ਮੈਨੂੰ ਉਹਨਾਂ ਦਾ ਮਲਾਲ ਆਪਣੇ ਅਖੀਰਲੇ ਸਾਹ ਤੱਕ ਰਹਿਣਾ ਵੀ ਮੇਰੀਆਂ ਛੋਟੀਆਂ-ਛੋਟੀਆਂ ਜਿਹੜੀਆਂ ਗਲਤੀਆਂ ਸੀ। ਹਾਂ, ਇੱਕ ਗੱਲ ਮੈਂ ਹੋਰ ਸਾਂਝੀ ਕਰ ਦਵਾਂ, ਜਿੰਨੇ ਵੀ ਟੀਚਰ ਉਦੋਂ ਹੁੰਦੇ ਸੀ ਨਾ, ਅੱਜ ਮਿਲਦੇ ਵੀ ਆ ਤੇ ਅੱਜ ਵੀ ਅਸੀਂ ਪੈਰੀਂ ਹੱਥ ਲਾ ਕੇ ਮਿਲੀਦਾ ਤਾਂ ਬੜੀ ਰਿਸਪੈਕਟ ਦਿੰਦੇ। ਉਹ ਕਾਹਤੇ ਦਿੰਦੇ ਆ? ਮੈਂ ਵੀ ਤੁਹਾਡੀ ਉਮਰ ਚੋਂ ਹੀ ਲੰਘਿਆ ਆ। ਅਸੀਂ ਵੀ ਟੀਚਰਾਂ ਨੂੰ ਮਾੜਾ ਚੰਗਾ ਕਹਿ ਲੈਂਦੇ ਹੁੰਦੇ ਸੀ, ਪਰ ਸਾਡੇ ਵਿੱਚ ਇੱਕ ਅਸੂਲ ਸੀ, ਅਸੀਂ ਟੀਚਰ ਦੇ ਨਾਲ ਕਦੇ ਮੂੰਹ ਤੇ ਨਹੀਂ ਜ਼ਬਾਨ ਲੜਾਈ ਸੀ। ਹਾਂ, ਪਿੱਠ ਪਿੱਛੇ ਕਦੇ ਦੋ ਚਾਰ ਜਣੇ ਇਕੱਠੇ ਹੋਏ ਸ਼ੁਗਲ ਮੇਲਾ ਕਰ ਲੈਣਾ, ਪਰ ਅਸੀਂ ਮੂੰਹ ਤੇ ਨਹੀਂ ਕਦੇ ਟੀਚਰ ਮੂੰਹ ਤੇ ਐਨ ਰਿਸਪੈਕਟ ਟੀਚਰ ਦੀ ਪੂਰੀ ਕਰਨੀ, ਅੱਖ ਦੀ ਘੂਰੀ ਨਾਲ ਡਰਨਾ ਵੀ ਇੱਕ ਤਾਂ ਗੁਣ ਵੀ ਸੀਗਾ ਸਾਡੇ। ਤੇ ਉਹ ਚੀਜ਼ਾਂ ਨੇ ਗਾਂਹ ਸਾਡੇ ਮਤਲਬ ਜ਼ਿੰਦਗੀ ਵਿੱਚ ਕੰਮ ਲੈ ਕੇ ਆਈਆਂ ਤੇ ਸਾਨੂੰ ਮਤਲਬ ਕਹਿਣ ਦਾ ਭਾਵ ਆ ਵੀ ਅੱਜ ਜ਼ਿੰਦਗੀ ਚੰਗੀ ਹੋਈ, ਅੱਜ ਸਾਨੂੰ ਦੁਨੀਆ ਜਾਣਦੀ ਆ, ਲੋਕ ਫੋਟੋਆਂ ਕਰਾਉਂਦੇ ਆ ਜਦੋਂ ਕਿਤੇ ਜਾਈਦਾ ਆ। ਉਹ ਮਤਲਬ ਕਹਿਣ ਦਾ ਸਾਡੇ ਵਿੱਚ ਐਬ ਸੀ, ਅਸੀਂ ਉਹ ਆਪਣੇ ਵਿੱਚੋਂ ਐਬ ਦੂਰ ਕੀਤੇ ਆ ਤੇ ਸਾਡੀ ਜਿਹੜੀ ਜ਼ਿੰਦਗੀ ਆ ਉਹ ਸੁਖਾਲੇ ਰਾਹਾਂ ਉੱਤੇ ਚੱਲ ਪਈ ਆ। ਮੈਂ ਜਿਹੜੀ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਉਹ ਤੁਹਾਡੇ ਗੱਲ ਖਾਨੇ 'ਚ ਪਈ? ਜਿੰਨਾ ਚਿਰ ਆਪਾਂ ਇੱਕ ਡਿਸਪਲਿਨ ਵਿੱਚ ਰਹਿ ਕੇ, ਹੁਣ ਮੇਰੀ ਗੱਲ ਸੁਣੋ, ਕੱਲ੍ਹ ਨੂੰ ਜੇ ਕੋਈ ਤੁਹਾਡੇ ਵਿੱਚੋਂ, ਰੱਬ ਨਾ ਕਰੇ ਇਦਾਂ ਦਾ ਟਾਈਮ ਨਾ ਆਵੇ, ਕੋਈ ਬਦਮਾਸ਼ੀ ਵਿੱਚ ਪੈ ਗਿਆ, ਕੋਈ ਨਸ਼ੇ ਕਰਨ ਲੱਗ ਪਿਆ, ਠੀਕ ਹੈ, ਕੋਈ ਹੋਰ ਉਲਟੇ ਸਿੱਧੇ ਕੰਮ ਕਰਨ ਲੱਗ ਪਿਆ, ਕੋਈ ਵੀ ਟੀਚਰ ਹੋਵੇ, ਕੋਈ ਵੀ ਇੱਥੇ ਸਟਾਫ ਦਾ ਮੈਂਬਰ ਹੋਵੇ, ਕੱਲ੍ਹ ਨੂੰ ਉਹਨੇ ਇਹ ਨਹੀਂ ਕਹਿਣਾ ਭਾਈ ਇਹ ਸਾਡਾ ਸਟੂਡੈਂਟ ਆ। ਉਹਨਾਂ ਨੇ ਕਿਹਨੂੰ ਕਹਿਣਾ ਇਹ ਸਾਡਾ ਸਟੂਡੈਂਟ ਆ? ਇੱਕ ਤੁਸੀਂ ਉਹ ਦੇਖੀ ਨਹੀਂ ਵੀ ਟੋਕਰੀ ਹੁੰਦੀ ਸੇਬ ਵਾਲੇ ਦੀ, ਸੇਬ ਦੀ ਦੁਕਾਨ ਤੇ ਪਈ, ਉਹ ਜਿਹੜੇ ਮਾੜੇ ਮਾੜੇ ਗਲੇ ਸੇਬ ਹੁੰਦੇ, ਉਹ ਥੱਲੇ ਹੁੰਦੇ, ਵਧੀਆ ਸੇਬ ਉੱਤੇ ਟਿਕਾਏ ਹੁੰਦੇ ਆ। ਸੇਮ ਇਦਾਂ ਹੀ ਜਿਹੜਾ ਬੱਚਾ ਇੱਥੋਂ ਵਧੀਆ ਪੜ੍ਹ ਕੇ ਜਾਊਗਾ, ਵਧੀਆ ਗੁਣ ਰੱਖੂਗਾ, ਜਿਹੜਾ ਬੱਚਾ ਸਕੂਲ ਦਾ ਨਾਮ ਕਰੂਗਾ, ਭਾਈ ਟੀਚਰਾਂ ਨੇ ਵੀ ਉਹਦਾ ਨਾਮ ਲੈਣਾ, ਟੀਚਰਾਂ ਨੇ ਦੂਜਿਆਂ ਦਾ ਨਾਂ ਨਹੀਂ ਲੈਣਾ। ਇਸ ਲਈ ਤੁਹਾਡੇ ਉੱਤੇ ਆ ਵੀ ਤੁਹਾਡੀ ਰਿਸਪੈਕਟ ਹੋਵੇ, ਤੁਹਾਡੀ ਵੀ, ਇਹਨਾਂ ਦੀ ਵੀ ਹੋਵੇ, ਤੇ ਤੁਹਾਡਾ ਜਿਹੜਾ ਇੱਥੇ ਤੁਸੀਂ ਪੜ੍ਹਨ ਆਉਂਦੇ ਹੋ, ਵਧੀਆ ਤਰੀਕੇ ਨਾਲ ਪੜ੍ਹੋ। ਮੈਂ ਬਾਹਲਾ ਸਮਾਂ ਨਹੀਂ ਲੈਣਾ, ਮੈਂ ਗੱਲਾਂ ਇੱਕ ਦੋ ਹੀ ਕਰਨੀਆਂ ਸੀ। ਗੱਲ ਮੇਰੀ ਮੇਨ ਇਹ ਆ ਵੀ ਕੁੱਤੇ ਦਾ ਕੰਮ ਹੁੰਦਾ ਬਈ ਭੌਂਕਣਾ, ਚੋਰ ਆ ਗਏ, ਚੋਰ ਆ ਗਏ, ਚੋਰ ਆ ਗਏ। ਬਈ ਆਪਾਂ ਭੌਂਕ ਚੱਲੇ ਆ, ਜਾਗਣਾ ਨਹੀਂ ਜਾਗਣਾ ਇਹ ਤੁਹਾਡੇ ਹੱਥ ਵਿੱਚ ਹੈ। ਮੈਂ ਬਾਹਲਾ ਸਮਾਂ ਨਹੀਂ ਲੈਣਾ, ਪੜ੍ਹਾਈ ਦਾ ਤੁਹਾਡਾ ਸਮਾਂ ਆ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ ਵੀ ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਵਿੱਚ ਆ। ਟੀਚਰਾਂ ਨੇ ਤਾਂ ਤੁਹਾਨੂੰ ਦੱਸ ਸਕਦੇ ਆ, ਆਪਣੀ ਜ਼ਿੰਦਗੀ ਤੁਸੀਂ ਆਪ ਬਣਾਉਣੀ ਆ।
ਦੂਜੇ ਨੇ ਕਿਸੇ ਨੇ ਨਹੀਂ ਬਣਾਉਣੀ। ਤੁਸੀਂ ਸੋਚਣਾ ਅਸੀਂ ਕਿੱਧਰਲੇ ਪਾਸੇ ਜਾਣਾ, ਅਸੀਂ ਆ ਜਿਹੜੇ ਲੜਾਈਆਂ ਝਗੜਿਆਂ ਵਾਲੇ ਪਾਸੇ ਜਾਣਾ, ਨਸ਼ਿਆਂ ਵਾਲੇ ਪਾਸੇ ਜਾਣਾ, ਜਾਂ ਆਪਣੇ ਮਾਂ-ਬਾਪ ਨੂੰ ਸੁੱਖ ਦੇਣਾ। ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਵਾਂ ਛੋਟੀ ਜਿਹੀ। ਜਦੋਂ ਮੈਂ ਨਸ਼ੇ ਕਰਦਾ ਹੁੰਦਾ ਸੀ, ਮੇਰੀ ਮਾਂ ਨੂੰ ਹਾਰਟ ਦੀ ਦਵਾਈ ਲੱਗੀ ਹੋਈ ਸੀ, ਤੇ ਹੁਣ ਦੋ ਸਾਲ ਮੈਨੂੰ ਸਹੀ ਹੋਏ ਨੂੰ ਹੋ ਚੱਲੇ ਆ। ਜਦੋਂ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਸੀ ਨਾ ਛੱਡੇ ਨੂੰ, ਮੇਰੀ ਮਾਂ ਨੂੰ ਯਕੀਨ ਹੋ ਗਿਆ ਸੀ ਮੇਰਾ ਪੁੱਤ ਨਸ਼ਾ ਛੱਡ ਗਿਆ, ਉਹਦੀ ਹਾਰਟ ਦੀ ਦਵਾਈ ਵੀ ਛੁੱਟ ਗਈ ਸੀ। ਕਹਿਣ ਦਾ ਭਾਵ ਆ ਬਈ ਜਦੋਂ ਤੁਸੀਂ ਸਹੀ ਰਾਹਾਂ ਉੱਤੇ ਚੱਲਦੇ ਆ, ਤੁਹਾਡੇ ਆਲੇ ਦੁਆਲੇ ਦਾਇਰੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਉਹ ਆਪਣੇ ਆਪ ਹੀ ਠੀਕ ਹੁੰਦੀਆਂ ਜਾਂਦੀਆਂ। ਇੱਕ ਬੰਦਾ ਜਿਹੜਾ ਨਸ਼ਾ ਕਰਦਾ ਆ, ਪਹਿਲੇ ਨੰਬਰ ਤੇ ਉਹ ਆਪਣਾ ਸਰੀਰ ਖਰਾਬ ਕਰਦਾ ਆ, ਆਪਣਾ ਕੀਮਤੀ ਸਮਾਂ ਖਰਾਬ ਕਰਦਾ ਆ, ਆਪਣਾ ਪੈਸਾ ਖਰਾਬ ਕਰਦਾ ਆ, ਤੇ ਲੋਕ ਉਹਨੂੰ ਕੀ ਕਹਿੰਦੇ ਆ? ਲੋਕ ਕਹਿੰਦੇ ਆਹ ਦੇ ਅਮਲੀ ਤੁਰਿਆ ਜਾਂਦਾ, ਜਿੱਦਾਂ ਮੈਨੂੰ ਕਹਿੰਦੇ ਹੁੰਦੇ ਸੀ। ਲੋਕ ਕਹਿੰਦੇ ਆਹ ਦੇ ਅਮਲੀ ਤੁਰਿਆ ਜਾਂਦਾ। ਤੇ ਇੱਕ ਬੰਦਾ ਜਿਹੜਾ ਨਸ਼ਾ ਨਹੀਂ ਕਰਦਾ, ਜਿਹੜਾ ਆਪਣਾ ਸਮਾਂ ਨਹੀਂ ਖਰਾਬ ਕਰਦਾ ਪੁੱਠੇ ਪਾਸੇ, ਆਪਣਾ ਸਰੀਰ ਨਹੀਂ ਖਰਾਬ ਕਰਦਾ, ਲੋਕੀ ਕੀ ਕਹਿੰਦੇ ਆ? ਕਹਿੰਦੇ ਆ ਯਾਰ ਬੰਦਾ ਚੰਗਾ, ਜਿੱਦਾਂ ਹੁਣ ਮੈਨੂੰ ਕਹਿੰਦੇ ਆ। ਮੇਰੀ ਜ਼ਿੰਦਗੀ ਦੇ ਦੋ ਦੌਰ ਸੀ, ਇੱਕ ਉਹ ਦੌਰ ਸੀ, ਇੱਕ ਆਹ ਦੌਰ ਆ। ਕਹਿਣ ਦਾ ਮਤਲਬ ਇਹ ਆ ਵੀ ਇਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਆਪਣੀ ਜ਼ਿੰਦਗੀ ਨੂੰ ਕਿੱਦਾਂ ਦਾ ਚੱਲਣਾ। ਬਾਕੀ ਟੀਚਰ ਦੇ ਮੂਹਰੇ ਬੋਲ ਕੇ ਕੋਈ ਵੱਡਾ ਨਹੀਂ ਬਣ ਜਾਂਦਾ ਹੁੰਦਾ। ਉਹ ਵੱਧ ਤੋਂ ਵੱਧ ਆ ਮੁੰਡਿਆਂ ਵਿੱਚ ਦੋ ਚਾਰ ਵਿੱਚ ਵਾਹ ਵਾਹ ਹੋ ਜੂ ਵੀ ਇਹ ਬਹੁਤ ਖਰਾ ਆ, ਇਹ ਖਰੇ ਖੁਰੇ ਹਵਾ ਤੁਹਾਡੀ ਦੋ ਚਾਰ ਸਾਲਾਂ ਬਾਅਦ ਨਿਕਲ ਜਾਣੀ, ਜਦੋਂ ਪੱਚੀਆਂ ਕੁ ਸਾਲਾਂ ਦੇ ਹੋਏ ਨਾ, ਫੇਰ ਇਹਨਾਂ ਚੀਜ਼ਾਂ ਦੀ ਸਮਝ ਆਉਣੀ ਤੁਹਾਨੂੰ। ਇਸ ਲਈ ਜਿਹੜਾ ਹੁਣੇ ਸਮਝ ਜਵੇ ਉਹਦੇ ਲਈ ਮੈਂ ਕਹਿੰਦਾ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਬੱਚੇ ਹੈਗੇ ਹੀ ਆ, ਸੁਹਿਰਦ ਹੈਗੇ ਆ, ਤੇ ਇਦਾਂ ਵੀ ਥੋੜਾ ਮਰਿਆਦਾ ਵਿੱਚ ਰਿਹਾ ਕਰੋ। ਇੱਕ ਵੱਡਾ ਭਰਾ ਹੋਣ ਦੇ ਨਾਤੇ, ਇੱਕ ਕੁੱਤਾ ਹੋਣ ਦੇ ਨਾਤੇ ਮੈਂ ਭੌਂਕ ਚੱਲਾਂ ਭਾਈ, ਜਿਹਨੂੰ ਕੰਮ ਦੀ ਚੀਜ਼ ਲੱਗੇ ਉਹ ਰੱਖ ਲਈਓ, ਨਹੀਂ ਤੇ ਜਦੋਂ ਚੋਰ ਆਉਂਦੇ ਹੁੰਦੇ ਕੁੱਤੇ ਨੇ ਭੌਂਕਣਾ ਹੁੰਦਾ ਭਾਈ, ਇਹ ਕਰੀਆ ਚੋਰ ਆ ਗਿਆ, ਚੋਰ ਆ ਗਿਆ। ਜਾਗਣਾ ਨਹੀਂ ਜਾਗਣਾ ਉਹ ਤੁਹਾਡੇ ਹੱਥ ਵਸ ਆ। ਧੰਨਵਾਦ।
ਬਹੁਤ ਵੱਡਮੁੱਲੇ ਵਿਚਾਰ ਬੱਚਿਓ, ਬੜੇ ਜੋਸ਼ ਦੇ ਨਾਲ Monty Mann ਜੀ ਬੋਲ ਕੇ ਗਏ ਆ। ਇਹਨਾਂ ਦੇ ਵਿੱਚ, ਇਹਨਾਂ ਦੇ ਬੋਲਾਂ 'ਚ ਇੱਕ ਦਰਦ ਹੈ ਬਈ ਜਿਹੜੇ ਬੱਚੇ ਮੇਰੇ ਸਾਹਮਣੇ ਬੈਠੇ ਆ, ਬਈ ਇਹ ਬੱਚੇ ਕਿਤੇ ਕੁਰਾਹੇ ਨਾ ਪੈ ਜਾਣ। ਨੁਕਸਾਨ ਸਰੀਰ ਦਾ ਵੀ, ਟਾਈਮ ਦਾ ਵੀ ਔਰ ਪੈਸੇ ਦਾ ਵੀ। ਇਹ ਤਾਂ ਪਤਾ ਨਹੀਂ ਕਿੰਨੀ ਕੁ ਕਮਿਟਮੈਂਟ ਕਰਕੇ ਵਾਪਸ ਆ ਗਏ ਆ। ਜਿਹੜੇ ਨਹੀਂ ਵਾਪਸ ਆਉਂਦੇ ਉਹਨਾਂ ਦੇ ਹਾਲ ਦਾ ਤੁਹਾਨੂੰ ਪਤਾ। ਔਰ ਇਹਨਾਂ ਦਾ ਵਾਪਸ ਆਉਣਾ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਉਮਰ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਇਹ ਗੋਲੀ ਆ ਕੇ, ਇਹ ਟੋਫੀ ਆ ਕੇ, ਟੀਕਾ ਆ ਕੇ ਕਿੰਨਾ ਲਾਣਾ ਕਿੰਨਾ ਨਹੀਂ। ਉਹ ਫਿਰ ਸੜਕਾਂ ਤਾਂ ਗਲੀਆਂ ਚੋਂ ਲੱਭਦੇ ਨੇ। ਤੁਸੀਂ ਜਿਹੜਾ ਰੋਜ਼ ਜਿਹੜੇ ਪੰਜਾਬ ਦਾ ਹਾਲ ਹੋਇਆ, ਇਸ ਕਰਕੇ ਇਹ ਦੋਨੇ ਭਰਾਵਾਂ ਦਾ, ਖਾਸ ਤੌਰ ਤੇ Monty Mann ਦਾ, ਫਿਰ ਵੀ ਕਿਸੇ ਦਿਨ ਲੰਬੇ ਲੈਕਚਰ ਦੇ ਲਈ ਜਦੋਂ ਸਾਨੂੰ ਲੱਗਾ ਵਿਹਲੇ ਜੇ ਮੌਸਮ ਵੀ ਸਹੀ ਹੋਇਆ, ਇਹਨਾਂ ਨੂੰ ਫੇਰ ਮੌਕਾ ਦੇਵਾਂਗੇ ਤੁਹਾਡੇ ਰੂਬਰੂ ਹੋਣ ਦਾ। ਆਪਣੀ ਪੂਰੀ ਸਟੋਰੀ ਜਿਹੜੀ ਆ ਪੰਦਰਾਂ ਵੀਹ ਮਿੰਟ ਲਾ ਕੇ ਤੁਹਾਡੇ ਨਾਲ ਜਾਣਗੇ। ਤਾਂ ਇਹਨਾਂ ਦੇ ਲਈ ਬੱਚਿਓ ਬਹੁਤ ਜ਼ੋਰ ਨਾਲ ਤਾੜੀਆਂ ਮਾਰੋ ਇੱਕ ਵਾਰੀ ਜਰਾ, ਇਹਨਾਂ ਦਾ ਜੀ ਆਇਆਂ ਵੀ। ਔਰ ਜਿਹੜੀ ਗੱਲ ਇਹਨੇ ਕਹੀ ਹੈ ਬਈ ਟੀਚਰਾਂ ਦੇ ਲਈ, ਟੀਚਰਾਂ ਦਾ ਸਹਿਯੋਗ ਤਾਂ ਤੁਹਾਡੀ ਰਿਸਪੈਕਟ ਜਿਹੜੀ ਹੈ, ਇਹ ਬਹੁਤ ਵੱਡੀ ਗੱਲ ਹੈ। ਦੋ ਚਾਰ ਦਿਨ ਦੀ ਗੱਲ ਹੈ ਵੀ ਜੇ ਕੋਈ, ਵੈਸੇ ਅਸੀਂ ਤਾਂ ਹੋਣ ਨਹੀਂ ਦਿੰਦੇ ਕੋਈ ਬੱਚਾ ਬਦਤਮੀਜ਼ੀ ਕਰੇ ਕਿਸੇ ਟੀਚਰ ਦੇ ਨਾਲ ਜਾਂ ਕਿਸੇ ਤਰ੍ਹਾਂ ਦੇ ਨਾਲ ਵੀ, ਇਮੀਡੀਏਟ ਐਕਸ਼ਨ ਲੈਂਦੇ ਆ, ਕਿਉਂਕਿ ਇਸ ਤਰ੍ਹਾਂ ਦੇ ਸੱਜਣ ਜਿਹੜੇ ਨੇ ਹਰੇਕ ਪਿੰਡ 'ਚ, ਤਕਰੀਬਨ ਬਤਾਲੀ ਪਿੰਡਾਂ ਤੋਂ ਆਪਣੇ ਕੋਲ ਬੱਚੇ ਆਉਂਦੇ ਨੇ, ਉਹ ਚੀਮਾ ਕਲਾਂ, ਰੁੜਕਾ, ਬੰਡਾਲਾ, ਨਕੋਦਰ, ਨੂਰਮਹਿਲ ਤੱਕ। ਉਹਨਾਂ ਦੀਆਂ ਪੰਚਾਇਤਾਂ ਨਾਲ ਤਾਂ ਪੇਰੈਂਟਸ ਦੇ ਨਾਲ ਸਾਡਾ ਵਾਸਤਾ ਰਹਿੰਦਾ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਨੇ। ਸਾਡੀ ਗੱਲ ਜਿਹੜੀ ਆ, ਸਾਡਾ ਡਿਸਪਲਿਨ, ਸਾਡੀ ਪੜ੍ਹਾਈ ਉੱਥੇ ਤੱਕ ਜਾਂਦੀ ਹੈ। ਨਹੀਂ ਤਾਂ ਤੁਹਾਨੂੰ ਪਤਾ ਰਸਤੇ 'ਚ ਬਹੁਤ ਪਿੰਡਾਂ ਦੇ ਤੁਸੀਂ ਸਕੂਲ ਜਿਹੜੇ ਛੱਡ ਕੇ ਆਉਂਦੇ ਆ। ਤਾਂ ਇੱਥੇ ਕੋਈ ਵਜ੍ਹਾ ਆ ਇੱਥੇ ਦਾਖਲਾ ਲੈਣ ਦੀ, ਉਹ ਵਜ੍ਹਾ ਜਿਹੜੀ ਹੈ ਉਹ ਕਾਇਮ ਰਹਿਣੀ ਚਾਹੀਦੀ ਹੈ। ਉਹ ਵਜ੍ਹਾ ਕੀ ਹੈ? ਟੀਚਰਾਂ ਦੀ ਰਿਸਪੈਕਟ ਦਾ ਤੁਹਾਡਾ ਫਿਊਚਰ। ਅਸੀਂ ਤੁਸੀਂ ਸਹਿਯੋਗ ਦਿਓ, ਅਸੀਂ ਤੁਹਾਨੂੰ ਬਹੁਤ ਵਧੀਆ ਬੱਚੇ ਇੱਥੋਂ ਬਣਾ ਕੇ ਭੇਜੀਏ।